Phillaur ਪੁਲਿਸ ਵੱਲੋਂ ਲੁੱਟ ਖੋਹ ਕਰਨ ਵਾਲੇ ਦੋ ਨੌਜਵਾਨ ਕਾਬੂ। ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਸੁਖਵੀਰ ਕੈਂਤ ਪੁੱਤਰ ਤਰਲੋਚਨ ਰਾਮ ਵਾਸੀ ਪੱਤੀ ਨੀਲੋਵਾਲ ਥਾਣਾ ਬਿਲਗਾ ਅਤੇ ਅਨਮੋਲਪ੍ਰੀਤ ਸਿੰਘ ਪੁੱਤਰ ਬਲਵੀਰ ਚੰਦ ਵਾਸੀ ਭਾਰਤੀ ਕਲੋਨੀ ਜਲੰਧਰ ਬਾਈਪਾਸ ਲੁਧਿਆਣਾ, ਜਿਨ੍ਹਾਂ ਵੱਲੋਂ ਬੰਦਨਾ ਪਾਲ ਪੁੱਤਰੀ ਸ੍ਰੀ ਰਾਮ ਸੁਮੇਰ ਵਾਸੀ ਸਮਰਾਲਾ ਚੌਂਕ ਲੁਧਿਆਣਾ ਅਤੇ ਕਿਰਨ ਕੁਮਾਰੀ ਪਤਨੀ ਰਾਮਪਾਲ ਸਿੰਘ ਵਾਸੀ ਪ੍ਰਤਾਪਪੁਰਾ ਥਾਣਾ ਬਿਲਗਾ ਨੂੰ ਡਰਾ ਧਮਕਾ ਕੇ ਹਥਿਆਰਾਂ ਦੀ ਨੋਕ ਤੇ ਮੋਬਾਈਲ ਫੋਨ ਓਪੋ ਏ ਮਨਫੀ ਅਠਵੰਜਾ ਅਤੇ ਇੱਕ ਮੋਬਾਈਲ ਫੋਨ ਰੀਅਲਮੀ ਖੋਹ ਕੀਤਾ ਸੀ, ਜੋ ਇਸ ਵਾਰਦਾਤ ਨੂੰ ਟਰੇਸ ਕਰਦੇ ਹੋਏ ਦੋਨਾਂ ਹੀ ਖੋਹ ਕਰਨ ਵਾਲੇ ਵਿਅਕਤੀਆਂ ਨੂੰ ਕਾਬੂ ਕਰ ਲਿਆ ਗਿਆ ਅਤੇ ਇਹਨਾਂ ਦੇ ਕਬਜ਼ਾ ਵਿੱਚੋਂ ਖੋਹ ਕੀਤੇ ਮੋਬਾਈਲ ਫੋਨ ਅਤੇ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ, ਜਿਸ ਤੇ ਮੁਕੱਦਮਾ ਨੰਬਰ ਤਿੰਨ ਸੌ ਛਿਆਲੀ ਜੁਰਮ ਤਿੰਨ ਸੌ ਨੌਂ ਚਾਰ ਬੀ ਐਨ ਐਸ ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਚੋਰੀ, ਲੁੱਟ ਖੋਹ ਦੀਆਂ ਵਾਰਦਾਤਾਂ ਤੇਜ਼ਧਾਰ ਹਥਿਆਰਾਂ ਦਾ ਡਰਾਵਾ ਦੇ ਕੇ ਕਰਦੇ ਸੀ ਅਤੇ ਆਮ ਰਾਹ ਤੇ ਜਾਂਦੀਆਂ ਲੜਕੀਆਂ ਦੇ ਮੋਬਾਈਲ ਖੋਹ ਕਰਨ ਦੀਆਂ ਵਾਰਦਾਤਾਂ ਕਰਦੇ ਸਨ। ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਮੋਨੂ ਸੰਧੀ ਦੀ ਖਾਸ ਰਿਪੋਰਟ।
ਇਸ
ਅ, ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਸੰਬੰਧੀ ਜਲੰਧਰ ਅ, ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਸਾਡੇ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਫਿਲੌਰ ਸਰਵਨ ਸਿੰਘ ਜੀ ਦੀ ਬਲ ਜੀ ਦੀ ਜੇਰੇ ਨਿਗਰਾਨੀ ਅਸੀਂ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ, ਮੁਕੱਦਮਾ ਨੰਬਰ ਤਿੰਨ ਸੌ ਛਿਆਲੀ ਮਿਤੀ ਪੱਚੀ ਬਾਰਾਂ ਚੌਵੀ। ਇਸ ਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀ, ਇਹ ਜੋ ਕਿ ਵੱਖ-ਵੱਖ ਅ, ਰਾਹਗੀਰ ਲੜਕੀਆਂ ਤੋਂ ਅਤੇ ਲੇਡੀਜ਼ ਤੋਂ ਪਰਸ ਅਤੇ ਮੋਬਾਈਲ ਸਨੈਚ ਕਰਦੇ ਸੀ। ਇਸ ਵਿੱਚ ਦੋ ਦੋਸ਼ੀ ਸੁਖਵੀਰ ਕੈਥ ਵਾਸੀ ਬਿਲਗਾ ਅਤੇ ਅਨਮੋਲਪ੍ਰੀਤ ਵਾਸੀ ਲੁਧਿਆਣਾ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ ਸਾਨੂੰ ਦੋ ਮੋਟਰਸਾਈਕਲ ਅਤੇ ਦੋ ਸਨੈਚ ਕੀਤੇ ਮੋਬਾਈਲ ਬਰਾਮਦ ਹੋਏ ਨੇ। ਮੋਟਰਸਾਈਕਲ ਚੋਰੀ ਦੇ ਨੇ, ਜਿਨ੍ਹਾਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਜਿਨ੍ਹਾਂ ਨੂੰ ਰਿਮਾਂਡ ਅ, ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਤੇ ਇਹਨਾਂ ਪਾਸੋਂ ਹੋਰ ਵੀ ਤਫਤੀਸ਼ ਜਾਰੀ ਕਰ ਰਹੇ ਕਿ ਇਹਨਾਂ ਨੇ ਹੋਰ ਕਿਤੇ ਕਿਤੇ ਵਾਰਦਾਤ ਕੀਤੀ ਹੈ।
ਸਰ, ਪਹਿਲਾਂ ਵੀ ਇਹਨਾਂ ਤੇ ਕੋਈ ਐਫ
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਜਿਸ ਦੀ ਪੜਤਾਲ ਕਰ ਰਹੇ ਹਾਂ।
Thank you.